ਤੁਹਾਡੇ ਨਾਲ ਵੀ ਇਦਾਂ ਹੁੰਦਾ ਵੇ, ਜਦੋਂ ਤੋਂ ਆਪਾਂ ਕੋਈ ਵੀ ਸਟਫਡ ਪਰੌਂਠੇ ਬਣਾਉਂਦੇ ਆ, ਤਾਂ ਜਦੋਂ ਆਪਾਂ ਮੂਲੀਆਂ, ਮੰਨ ਲਓ ਆਪਾਂ ਮੂਲੀਆਂ ਵਾਲੇ ਪਰੌਂਠੇ ਬਣਾਉਣੇ ਆ, ਜਦੋਂ ਆਪਾਂ ਫਿਲ ਕਰਦੇ ਆ ਉਹਦੇ ਨਾਲ, ਤਾਂ ਉਹ ਕੀ ਹੁੰਦਾ ਆ ਕਿ ਆਟਾ ਮਤਲਬ ਮਤਲਬ ਰੋਟੀ ਫਟ ਜਾਂਦੀ ਆ। ਉਹਦੇ ਲਈ ਸਭ ਤੋਂ ਪਹਿਲਾਂ ਤਾਂ ਆਪਣੇ ਕੋਲ ਕੀ ਹੋਣਾ ਚਾਹੀਦਾ ਕਿ ਜਦੋਂ ਜਿਹੜੀ ਆਪਾਂ ਆਟਾ ਲੈਣਾ ਆ ਨਾ, ਉਹ ਆਟਾ ਨਾਰਮਲ ਆਟੇ ਨਾਲੋਂ ਨਰਮ ਹੋਣਾ ਚਾਹੀਦਾ, ਤਾਂ ਕਿ ਜਦੋਂ ਆਪਾਂ ਰੋਟੀ ਦੇ ਵਿੱਚ ਫਿਲਿੰਗ ਕਰੀਏ ਤਾਂ ਉਹ ਸਾਰਾ ਕੁਝ ਨਾ ਇਕੱਠਾ ਹੀ ਵੇਲ ਹੋ ਜਾਵੇ। ਨਹੀਂ ਤਾਂ ਜੇ ਆਟਾ ਹਾਰਡ ਹੁੰਦਾ ਆ ਤਾਂ ਉਹਦੇ ਨਾਲ ਕੀ ਹੋ ਜਾਂਦਾ ਆ ਕਿ ਰੋਟੀ ਇਕੱਲੀ ਵੇਲ ਹੋ ਜਾਂਦੀ ਹੈ ਤਾਂ ਫਿਲਿੰਗ ਆ ਜਿਹੜੀ ਕਈ ਵਾਰ ਇੱਧਰ ਉੱਧਰ ਨਿਕਲ ਜਾਂਦੀ ਆ। ਆਪਾਂ ਜਦੋਂ ਵੀ ਨਾ ਮੂਲੀ ਵਾਲੀ ਜਾਂ ਫਿਰ ਆਲੂਆਂ ਵਾਲੀ ਜਾਂ ਗੋਭੀ ਵਗੈਰਾ ਵਾਲੀ ਕੋਈ ਵੀ ਸਟਫਡ ਰੋਟੀ ਬਣਾਉਣੀ ਆ, ਉਹਦੇ ਵਿੱਚ ਕੀ ਹੁੰਦਾ ਕਿ ਕਈ ਵਾਰ ਨਾ ਜਿਹੜੀ ਫਿਲਿੰਗ ਹੁੰਦੀ ਆ ਉਹ ਰੋਟੀ ਤੋਂ ਬਾਹਰ ਆ ਜਾਂਦੀ ਆ, ਕਿਉਂਕਿ ਆਲੂ ਵਗੈਰਾ ਹੋ ਗਏ ਜਾਂ ਫਿਰ ਮੂਲੀਆਂ 'ਚ ਪਾਣੀ ਵਗੈਰਾ ਨਿਕਲਣ ਲੱਗ ਜਾਂਦਾ ਆ। ਸੋ ਉਹਦੇ ਲਈ ਆਪਾਂ ਕੀ ਕਰ ਸਕਦੇ ਆ, ਉਹ ਆਪਾਂ ਜਦੋਂ ਰੋਟੀ ਇਦਾਂ ਵੇਲ ਲਈ ਨਾ, ਤਾਂ ਉਹਦੇ ਉੱਪਰ ਪਹਿਲਾਂ ਥੋੜਾ ਜਿਹਾ ਸੁੱਕਾ ਆਟਾ ਪਾ ਲੈਣਾ ਵਾ। ਸੋ ਉਸ ਤੋਂ ਬਾਅਦ ਉਹਦੇ ਉੱਪਰ ਜੋ ਵੀ ਆਪਣਾ ਸਟਫਡ ਹੈਗਾ ਵਾ ਮਟੀਰੀਅਲ, ਉਹ ਪਾ ਕੇ ਫਿਰ ਥੋੜਾ ਜਿਹਾ ਸੁੱਕਾ ਆਟਾ ਪਾਉਣਾ, ਬਹੁਤ ਜ਼ਿਆਦਾ ਨਹੀਂ ਪਾਉਣਾ ਹੈਗਾ, ਬਿਲਕੁਲ ਮਤਲਬ ਥੋੜਾ ਜਿਹਾ ਹੀ ਹੋਣਾ ਚਾਹੀਦਾ ਆ, ਤਾਂ ਕਿ ਆਪਾਂ ਨੂੰ ਫੀਲ ਨਾ ਹੋਵੇ ਕਿ ਉਹਦੇ ਵਿੱਚ ਆਟਾ ਪਾਇਆ ਹੋਇਆ ਆ। ਬਸ ਪਾਣੀ ਹੁੰਦਾ ਨਾ ਸਟਫਿੰਗ ਦੇ ਵਿੱਚ, ਉਹ ਸਾਰਾ ਪਾਣੀ ਨਾ ਆਟਾ ਅਬਜ਼ੌਰਬ ਕਰ ਲੈਂਦਾ ਆ। ਹੁਣ ਮੈਂ ਰੋਟੀ ਬਣਾ ਕੇ ਰੈਡੀ ਕਰ ਲਈ ਹੈ ਤੇ ਇਹਦੇ ਵਿੱਚੋਂ ਬਿਲਕੁਲ ਵੀ ਫਿਲਿੰਗ ਕਿਸੇ ਵੀ ਸਾਈਡ ਤੋਂ ਬਾਹਰ ਨਹੀਂ ਨਿਕਲੀ ਹੈਗੀ, ਬਹੁਤ ਸੋਹਣੀ ਬਣੀ ਹੈ। ਆ ਸਾਡੀ ਮੂਲੀਆਂ ਵਾਲੀ ਜਿਹੜੀ ਸਟਫਡ ਰੋਟੀ ਸੀ ਉਹ ਬਣ ਗਈ ਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਰੋਟੀ ਦੀ ਕੋਈ ਵੀ ਫਿਲਿੰਗ ਨਹੀਂ ਕਿਸੇ ਵੀ ਸਾਈਡ ਤੋਂ ਨਿਕਲੀ ਹੈਗੀ ਤੇ ਨਾ ਹੀ ਰੋਟੀ ਕਿਸੇ ਵੀ ਸਾਈਡ ਤੋਂ ਫਟੀ ਹੈ। ਬਹੁਤ ਹੀ ਸੋਹਣੀ ਬਣੀ ਹੈ, ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਨਾ।